ਪੰਜਾਬੀਓ, ਖਿਦਰਾਣੇ ਦੀ ਢਾਬ ਦੇ ਨਾਂ ਨਾਲ ਜਾਣਿਆ ਜਾਂਦਾ ਇਹ ਸਥਾਨ ਫਿਰ 40 ਮੁਕਤਿਆਂ ਦੀ ਧਰਤੀ ਤੋਂ ਮੁਕਤਸਰ ਸਾਹਿਬ ਤੱਕ ਦਾ ਸਫ਼ਰ ਕਰਦਾ ਹੈ। ਬੜੀਆਂ ਕੁਰਬਾਨੀਆਂ ਇਸ ਧਰਤੀ ਤੋਂ ਹੋਈਆਂ। ਭਾਈ ਮਹਾ ਸਿੰਘ ਜੀ ਦੀ ਅਗਵਾਈ 'ਚ ਇੱਥੇ ਸ਼ਹੀਦੀਆਂ ਹੋਈਆਂ। ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢ ਕੇ ਬੇਦਾਵਾ ਪਾੜਿਆ। ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਇਆ ਸੀ। ਬੜਾ ਦੁਨੀਆ ਦਾ ਨਤਮਸਤਕ ਕਰਨ ਦਾ ਸਲਾਬ, ਦੁਨੀਆ ਸਜਦਾ ਕਰਨ ਲਈ ਲਾਈਨਾਂ 'ਚ ਲੱਗੀ ਖੜੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਬਚ ਜਾਂਦੀਆਂ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਆਪਣੀਆਂ ਕੁਰਬਾਨੀਆਂ ਨੂੰ, ਆਪਣੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਸੋ ਅੱਜ ਤੁਸੀਂ ਇੱਥੇ ਇਸ ਜਨਸਭਾ ਦੇ ਵਿੱਚ ਆਏ ਹੋ, ਕੁਝ ਰਾਜਨੀਤਿਕ, ਕੁਝ Punjab ਦੇ, ਕੁਝ ਤੁਹਾਡੇ ਪਰਿਵਾਰਾਂ ਦੇ ਭਵਿੱਖ ਦੀਆਂ ਗੱਲਾਂ ਸੁਣਨ ਤੇ ਨਾਲ ਨਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ। ਵੀਰੋ, ਅੱਜ ਇਹ ਧਰਤੀ ਜਿਹੜੀ ਹੈ, ਇਹ ਇਸ ਗੱਲੋਂ ਖੁਸ਼ਕਿਸਮਤ ਹੈ ਕਿ ਇਸ ਧਰਤੀ ਦੇ ਪੁੱਤਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੇ ਆਪਣੇ ਹਿਰਦਿਆਂ 'ਚ ਵਸਾਇਆ ਹੋਇਆ, ਯਾਦ ਰੱਖਿਆ ਹੋਇਆ ਉਹਨਾਂ ਕੁਰਬਾਨੀਆਂ ਨੂੰ। ਇਹੀ ਆਪਣੀ ਕੌਮ ਦੀ ਖਾਸੀਅਤ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਜੋ ਜਿਹਦਾ ਸਰਦਾ ਹੈ, ਜਿਵੇਂ ਸਰਦਾ ਹੈ, ਉਹਨੇ ਆਪਣਾ ਆਪ ਨਿਸ਼ਾਵਰ ਕਰ ਰੱਖਿਆ। ਲੋਕਲ ਦੁਕਾਨਦਾਰ ਉਹ ਦੁਕਾਨਾਂ ਖੋਲੀ ਬੈਠੇ ਆ, ਜੋ ਉਹਨਾਂ ਕੋਲੇ ਹੈਗਾ ਭਾਈ ਲੈ ਜਾਓ। ਕਿਸੇ ਨੇ ਗੱਡੀਆਂ ਮੁਫਤ ਲਾਈਆਂ ਹੋਣਗੀਆਂ, ਕਿਸੇ ਨੇ ਕੋਈ ਸੇਵਾ, ਕਿਸੇ ਨੇ ਲੰਗਰ ਦੀ ਸੇਵਾ, ਕਿਸੇ ਨੇ ਜੋੜਿਆਂ ਦੀ ਸੇਵਾ, ਕਿਸੇ ਨੇ ਕੋਈ ਸੇਵਾ ਸੰਭਾਲੀ ਹੋਈ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਕਿ ਸਮੱਤ ਬਖਸ਼ਿਓ, ਸਾਨੂੰ ਬਲ ਬਖਸ਼ਿਓ। ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ, ਕਿਉਂਕਿ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ।